ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰ ਅਰਸੋਂ ਹੋ কুরਸੋਂ ਝੱਟੀਐ ਤੁਧ ਡਿਠੇ ਸਚੇ ਬਾਤਿ ਸ਼ਾ ਮਲ ਜਨਮ ਜਨਮ ਦੀ ਕੱਟੀ ਐ ਸਜਣ ਸਚਾ ਪਾਤਸ਼ਾਹ ਸਿਰਸ਼ਾ ਦਾਸ਼ਾ ਜਿਸ ਪਾਸ ਵਹਿਖਿਆ ਸੋਹੀ ਐ ਸਭਨਾ ਦਾ ਵੀਸਾ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਨਦਾਰ ਸੋ ਜਿਸ ਪਾਸ ਬਹਿਠਿਆ ਸੋਹੀਏ ਸਭਨਾਂ ਦਾ ਰੀਸਾ ਸਤਨਾਮ ਸ਼੍ਰੀ ਵਾਹੀ ਗੁਰ ਸਾਹਿਬ ਜਤ ਸਰੀ ਘਰ ਦੂਜ ਸੰਤ ਇਕ ਓੰਕਾਰ ਸਤਗੁਰ ਪ੍ਰਸਾਦ ਸਲੋ ਜਾਯ ਅਗਮਯ ਅਪਾਰ ਪ੍ਰਭ ਕਥਨ ਨ ਜਾਏ ਅਕਥ ਨਾਨਕ ਪ੍ਰਭ ਸਰਨਾਗਤੀ ਰਖਨ ਕਉ ਸਮਰਥ ਉਚਾਇਗ ਮੇਰ ਅਪਾਰ ਪ੍ਰਭ ਕਥਨ ਨ ਜਾਏ ਅਕਥ ਨਾਨਕ ਪ੍ਰਭ ਸਰਨਾਗਤੀ ਰਖਨ ਕੋ ਸਮਰਥ ਅੰਤ ਜਿਉ ਜਨੋ ਤਿਉ ਰਖ ਹਰ ਪ੍ਰਭ ਤੇਰੀ ਆ ਕਿਤੇ ਗਨ ਅਸੰਖ ਅਵਗਣ ਮੇਰੀ ਆ ਅਸੰਖ ਅਵਗਨ ਖਤੇ ਫੇਰੇ ਨਿਤ ਪ੍ਰਤ ਸਦ ਭੁੱਲੀ ਆ ਮੋਹ ਮਗਨ ਬਿਕਰਾਲ ਮਾਇਆ ਤਉ ਪ੍ਰਸਾਦੀ ਘੁੱਲੀ ਆ ਕਰਤ ਵਿਚਾਰ ਵਿਖੜੇ ਪ੍ਰਭ ਨੇ ਰੂਤੇ ਨੇਰਿਆ ਬਿਨਵੰਤ ਨਾਨਕ ਦਇਆ ਤਾਰਹੁ ਕਾਡ ਭਵਜਲ ਫੇਰਿਆ ਸਲੋਕ ਨਿਰਤਨ ਪਵੈ ਉਹ ਸੰਖ ਗੁਣ ਉੱਚਾ ਪ੍ਰਭ ਕਾ ਨਾਉ ਨਾਨਕ ਕੀ ਬੇਨੰਤੀਆ ਮਿਲਨ ਸਾਵੇ ਥਾਉ ਸੰਤ ਦੂਸਰ ਨਾਹੀ ਠਾਉ ਕਪਹ ਜਾਈ ਐ ਆੜ ਬਹਿਰ ਕਰ ਜੋੜ ਸੋ ਪ੍ਰਭ ਧਿਆਈ ਐ ਧਿਆਈ ਸੋ ਪ੍ਰਭ ਸਦਾ ਆਪਣਾ ਮਨਹਿ ਚਿੰਦਿਆ ਪਾਈ ਐ ਤਜ ਮਾਨ ਮੋਹ ਵਿਕਾਰ ਦੂਜਾ ਇਕ ਸਿਉ ਲਿਵ ਲਾਈ ਐ ਹਰਪ ਮਨ ਤਨ ਪ੍ਰਭ ਆਗੇ ਆਪ ਸਗਲ ਮਿਟਾਈ ਐ ਬਿਨਵੰਤ ਨਾਨਕ ਧਾਰ ਕਿਰਪਾ ਸਾਚ ਨਾਮ ਸਮਾਈ ਐ ਸਲੋਕ ਜੇ ਮਨ ਤਾਕ ਧਿਆਈ ਐ ਸਭ ਵਿਦ ਜਾਕੇ ਹਾਥ ਰਾਮ ਨਾਮ ਧਨ ਸੰਚੀਐ ਨਾਨਕ ਨਿਭੈ ਸਾਥ ਸ਼ੰਤ ਸਾਥੀ ਅੜਾ ਪ੍ਰਭ ਏਕ ਦੂਸਰ ਨਾਹੇ ਕੋਏ ਥਨ ਥਨੰਤਰ ਆਪ ਜਲ ਥਲ ਪੂਰ ਸੋਏ ਜਲ ਥਲ ਮਹੀਲ ਪੂਰ ਰਹਾ ਸਰਬਦਾਤਾ ਪ੍ਰਭ ਧਨੀ ਪਾਲ ਗੋਬਿੰਦ ਅੰਤ ਨਾਹੀ ਬੇਅੰਤ ਗੁਣ ਤਾਕੇ ਕਿਆ ਗਣੀ ਅਜ ਸਰਨ ਸੁਆਮੀ ਸੁਖਹ ਗਾਮੀ ਤਿਸ ਬਿਨਾ ਅਨ ਨਾਹੇ ਕੋਈ ਬਿਨੁ ਅੰਤ ਨਾਨਕ ਦਇਆ ਧਾਰੋ ਤਿਸ ਪ੍ਰਾਪਤ ਨਾਮ ਹੋਏ ਸਲੋਕ ਚਿਤ ਜੇ ਚਿਤਵਿਆ ਸੋ ਮੈਂ ਪਾਇਆ ਨਾਨਕ ਨਾਮ ਧਿਆਇ ਸੁਖ ਸਬਾਇਆ ਸੰਤ ਅਬਮਨ ਛੂਟ ਗਿਆ ਸਾਧੂ ਸੰਗ ਮਿਲੇ ਗੁਰਮੁਖ ਨਾਮ ਲਿਆ ਜੋਤੀ ਜੋਤ ਰਲੇ ਹਰਨਾਮ ਸਿਮਰਤ ਮਿਟੇ ਕਿਲ ਬਿਖ ਬੁਝੇ ਤਪਤ ਅਗਾਨਿਆ ਗਹ ਪੁਜਾ ਲੀਨੇ ਦਇਆ ਕੀਨੇ ਆਪਣੇ ਕਰ ਮਾਨਿਆ ਲੈ ਅੰਕ ਲਾਏ ਹਰ ਮਿਲਾਏ ਜਨਮ ਮਰਨਾ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮੇਲ ਲੀਨੇ ਇੱਕ ਪਲੈ ਲਾ ਅੰਕ ਲਾਏ ਹਰ ਮਿਲਾਏ ਜਨਮ ਮਰਨਾ ਦੁਖ ਜਲੇ ਬਿਨਵੰਤ ਨਾਨਕ ਦਇਆ ਧਾਰੀ ਮਿਲ ਲੈਨੇ ਇੱਕ ਪਲੇ ਸੋ ਵਾਹੀ ਗੁਰੂ ਜੀ ਕੀ ਫਤਿਹ